ਨੋਟਬੰਦੀ ਦੀ ਮਾਰ ਪੂਰਾ ਦੇਸ਼ ਝੱਲ ਰਿਹਾ, ਹਰ ਵਰਗ ਇਸ ਨੋਟਬੰਦੀ ਤੋਂ ਪਰੇਸ਼ਾਨ ਹੈ, ਪਰ ਜੋ ਲੋਕ ਉਦਯੋਗ ਦੇ ਨਾਲ ਜੁੜੇ ਨੇ ਉਹ ਵੀ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਮਜ਼ਦੂਰਾਂ ਨੂੰ ਤਨਖਾਹਾਂ ਦੇਣ ਤੋਂ ਇਲਾਵਾ ਆਪਣੀ ਇੰਡਸਟਰੀ ਨੂੰ ਚਲਾਉਣ ਲਈ ਕਾਫੀ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਨਕਦੀ ਉਹਨਾਂ ਦੇ ਕੋਲ ਨਹੀਂ ਹੈ। ਕੁਝ ਦਿਨ ਪਹਿਲਾਂ ਉਹਨਾਂ ਨੇ ਐਲਾਨ ਕੀਤਾ ਸੀ ਕਿ ਜੇਕਰ ਇਹ ਨੋਟਬੰਦੀ ਇਸੇ ਤਰ੍ਹਾਂ ਜਾਰੀ ਰਹੀ ਤਾਂ ਹਫ਼ਤੇ ਬਾਅਦ ਉਹ ਆਪਣੇ ਆਪਣੇ ਕਾਰਖਾਨਿਆਂ ਦੀਆਂ ਚਾਬੀਆਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਸੌਂਪ ਦੇਣਗੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹ ਇੰਡਸਟਰੀਲਿਸਟ ਜੋ ਨੇ ਅੱਜ ਇਕੱਠੇ ਹੋਏ ਨੇ ਡੀਸੀ ਦਫ਼ਤਰ ਦੇ ਬਾਹਰ ਔਰ ਆਪਣੇ ਆਪਣੇ ਹੱਥ ਦੇ ਵਿੱਚ ਤਾਲੇ ਅਤੇ ਚਾਬੀਆਂ ਲੈ ਕੇ ਪਹੁੰਚੇ ਨੇ। ਇਹਨਾਂ ਨੇ ਸਾਡੇ ਹੀ ਚੈਨਲ ਰਾਹੀਂ ਇਹ ਐਲਾਨ ਕੀਤਾ ਸੀ ਔਰ ਮੈਂ ਇਸ ਇਹਨਾਂ ਦੀ ਜੋ ਐਸੋਸੀਏਸ਼ਨ ਹੈ ਉਹਨਾਂ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਕੁੱਕੂ ਮੇਰੇ ਨਾਲ ਨੇ। ਤੁਸੀਂ ਜਦੋਂ ਇੱਕ ਹਫ਼ਤਾ ਪਹਿਲਾਂ ਐਲਾਨ ਕੀਤਾ ਤਾਂ ਸਰਕਾਰ ਨੂੰ ਇਹ ਟਾਈਮ ਵੀ ਦਿੱਤਾ ਸੀ ਕਿ ਜੇਕਰ ਕੋਈ ਅਜਿਹੀ ਯੋਜਨਾ ਨਹੀਂ ਬਣਾਈ ਜਾਂਦੀ ਤਾਂ ਤੁਸੀਂ ਇਹ ਕਦਮ ਜੋ ਚੁੱਕੋਗੇ। ਕੀ ਹੁਣ ਤੱਕ ਪਰੇਸ਼ਾਨੀਆਂ ਦੇ ਵਿੱਚ ਵਾਧਾ ਹੋਇਆ ਜਾਂ ਫਿਰ ਤੁਹਾਡਾ ਕਾਰੋਬਾਰ ਹੈ ਉਹ ਕਿਸ ਹੱਦ ਤੱਕ ਪਰੇਸ਼ਾਨ ਹੈ ਇਸ ਨੋਟਬੰਦੀ ਦੇ ਨਾਲ?
ਸਾਡੇ ਬਾਰ-ਬਾਰ ਮੰਗ ਕਰਨ ਦੇ ਉੱਤੇ ਅਜੇ ਤੱਕ ਕੈਸ਼ ਦੇ ਜਿਹੜੀ ਆ ਬੈਂਕਾਂ ਦੇ ਐਡਵੋਕੇਟ ਕੈਸ਼ ਨਹੀਂ ਆਇਆ। ਸਾਨੂੰ ਅੱਜ ਵੀ ਉਹੀ ਦਿੱਕਤ ਆਉਣ ਡਈ ਆ, ਜਿਹੜੇ ਬੈਂਕ ਦੇ ਵਿੱਚ ਜਾ ਕੇ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦਿੰਦੇ ਰਹੀਦਾ, ਉਹ ਅੱਗੋਂ ਬੇਇੱਜ਼ਤ ਕਰ ਦਿੰਦੇ ਨੇ ਵੀ ਦਸ ਹਜ਼ਾਰ ਰੁਪਇਆ ਲੈ ਜਾਓ ਜੀ, ਪੰਜ ਹਜ਼ਾਰ ਰੁਪਇਆ ਲੈ ਜਾਓ ਜੀ, ਵੀਹ ਹਜ਼ਾਰ ਰੁਪਇਆ ਲੈ ਜਾਓ। ਅਜੇ ਵੀ ਕੈਸ਼ ਨਹੀਂ ਮਿਲ ਰਿਹਾ। ਔਰ ਜੇ ਕੈਸ਼ ਆਮ ਲੋਕਾਂ ਤੱਕ ਸੁਵਿਧਾ ਨਹੀਂ ਮਿਲੀ ਤੇ ਉਹ ਕੈਸ਼ ਜਿਹੜਾ ਲੋਕਾਂ ਦੇ ਤੱਕ ਨਹੀਂ ਜਾਏਗਾ। ਲੋਕਾਂ ਦੀ ਜਿਹੜੀ ਪਰਚੇਜ਼ਿੰਗ ਪਾਵਰ ਆ ਉਹ ਖਤਮ ਹੋ ਚੁੱਕੀ ਆ। ਮੈਂ ਪਹਿਲਾਂ ਵੀ ਇੱਕ ਬਿਆਨ ਕੀਤਾ ਸੀਗਾ, ਉਸ ਖਤਮ ਹੋਣ ਦੇ ਨਾਲ ਅੱਜ ਇੰਡਸਟਰੀ ਜਿਹੜੀ ਸਾਰੀ ਬੰਦ ਦੇ ਕਗਾਰ ਦੇ ਉੱਤੇ ਆ। ਅੱਜ ਅਸੀਂ ਮਜਬੂਰ ਹੋ ਗਏ ਆ, ਬਾਰ-ਬਾਰ ਰਿਕੁਐਸਟ ਕਰਨ ਦੇ ਉੱਤੇ ਅਜੇ ਤੱਕ ਉਹ ਹਾਲਾਤ ਨਹੀਂ ਸੁਧਰੇ। ਅਸੀਂ ਅੱਜ ਡੀਸੀ ਸਾਹਿਬ ਨੂੰ ਆਪਣੇ ਤਾਲੇ ਦੇ ਚਾਬੀਆਂ ਹੈਂਡਓਵਰ ਕਰਨ ਆਏ ਆ, ਨਾਲ ਮੈਮੋਰੰਡਮ ਦੇਣ ਆਏ ਆ ਵੀ ਘੱਟ ਤੋਂ ਘੱਟ ਸਾਨੂੰ ਛੇ ਮਹੀਨੇ ਦਾ ਮੋਰੀਟੋਰੀਅਮ ਟਾਈਮ ਦਿੱਤਾ ਜਾਵੇ, ਜਿਹੜੀਆਂ ਅਸੀਂ ਆਪਣਾ ਕਿਸ਼ਤਾਂ ਦੇ ਰਹੇ ਹਾਂ ਬੈਂਕ ਨੂੰ, ਔਰ ਸਾਨੂੰ ਇਹ ਛੇ ਮਹੀਨੇ ਪੀਰੀਅਡ ਦਾ ਵਿਆਜ ਵੀ ਮਾਫ ਕੀਤਾ ਜਾਵੇ। ਜੋ ਚਾਰਟਰ ਆਫ ਡਿਮਾਂਡ ਆ ਮੈਂ ਤੁਹਾਨੂੰ ਹੁਣੇ ਪ੍ਰੋਵਾਈਡ ਕਰ ਦਿੰਦਾ ਜੋ ਅਸੀਂ ਦੇ ਰਹੇ ਹਾਂ। ਜੇ ਅਜੇ ਵੀ ਇਹਨਾਂ ਨੇ ਇਹ ਹਾਲਾਤ ਨਾ ਸੁਧਰੇ ਆਉਣ ਵਾਲੇ ਦਸਾਂ ਦਿਨਾਂ 'ਚ, ਤੇ ਇਹ ਜਿਹੜਾ ਆਕਰੋਸ਼ ਜਿਹੜਾ ਬੜਾ ਭਾਰੀ ਹੋਏਗਾ। ਹੁਣ ਤਾਂ ਅਸੀਂ ਸਾਰੇ ਇੰਡਸਟਰੀਸਟ ਆਏ ਹਾਂ, ਉਸ ਤੋਂ ਬਾਅਦ ਸਾਰੀਆਂ ਲੇਬਰਾਂ ਨਾਲ ਲੈ ਕੇ ਹਰ ਅਫਸਰ ਦਾ ਘਿਰਾਓ ਕੀਤਾ ਜਾਏਗਾ ਇੱਥੇ।
ਜੇਕਰ ਅਸੀਂ ਲੇਬਰ ਦੀ ਗੱਲ ਕਰੀਏ, ਉਹਨਾਂ ਨੂੰ ਆਪਣੇ ਪਰਿਵਾਰ ਚਲਾਉਣ 'ਚ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਆ ਰਹੀਆਂ? ਜੇਕਰ ਉਹ ਉਹਨਾਂ ਦਾ ਉਹਨਾਂ ਦਾ ਕੰਮਕਾਰ ਬੰਦ ਆ, ਕੱਲ੍ਹ ਨੂੰ ਜੇਕਰ ਇੰਡਸਟਰੀ ਫਿਰ ਤੁਸੀਂ ਚਲਾਉਂਦੇ ਹੋ ਤਾਂ ਉਹਨਾਂ ਨੂੰ ਵਾਪਸ ਲਿਆਉਣ ਦੇ ਵਿੱਚ ਵੀ ਪ੍ਰੋਬਲਮ ਆਏਗੀ। ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕੀ ਕੀ ਜੋ ਤੁਹਾਡੇ ਵੱਲੋਂ ਕੋਸ਼ਿਸ਼ਾਂ ਕੀਤੀਆਂ?
ਸਾਨੂੰ ਨਹੀਂ ਲੱਗਦਾ ਜੇ ਛੇ ਮਹੀਨੇ ਅਸੀਂ ਉਹਨਾਂ ਨੂੰ ਆਪਣੇ ਕੋਲ ਵਾਪਸ ਲਿਆ ਸਕੀਏ, ਕਿਉਂਕਿ ਜੋ ਹਾਲਾਤ ਬਣ ਗਏ ਨੇ ਦੇਸ਼ ਦੇ ਵਿੱਚ, ਉਹ ਅੱਜ ਦੀ ਡੇਟ ਦੇ ਵਿੱਚ ਲੇਬਰਾਂ ਦੇ ਸਾਰੀਆਂ ਪਿੰਡਾਂ 'ਚ ਜਾ ਚੁੱਕੀਆਂ। ਜਿਹੜੀਆਂ ਲੋਕਲ ਲੇਬਰਾਂ ਨੇ ਉਹ ਵੀ ਜਿਹੜੀਆਂ ਨੇ ਅੱਜ ਦੀ ਡੇਟ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਹੈਗਾ। ਇਹ ਖੋਹ ਮਾਈ ਹੋਣੀ ਆ। ਮੈਂ ਬਾਰ-ਬਾਰ ਇਹ ਗੱਲ ਨੂੰ ਚੇਤਾਵਨੀ ਦੇਣ ਡਿਆ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਜੇ ਹੁਣ ਵੀ ਨਾ ਸੰਭਲੀ ਸਰਕਾਰ ਤੇ ਬਹੁਤ ਗੰਭੀਰ ਹੋ ਜਾਏਗੀ। ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ। ਅਸੀਂ ਤਾਂ ਕਹਿਣ ਡੇ ਵੀ ਗਵਰਨਮੈਂਟ ਇਹੋ ਜਿਹੇ ਫੈਸਲੇ ਲੈਂਦੀ ਆ, ਗਵਰਨਮੈਂਟ ਇੰਡਸਟਰੀ ਵੀ ਆਪ ਚਲਾਵੇ।
ਤੁਸੀਂ ਕਿਸ ਇੰਡਸਟਰੀ ਨਾਲ ਜੁੜੇ ਹੋ, ਕਿੱਦਾਂ ਦੀਆਂ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਪੇਸ਼ ਆ?
ਮੈਂ ਟੈਕਸਟਾਈਲ ਪ੍ਰੋਸੈਸਿੰਗ ਇੰਡਸਟਰੀ ਨਾਲ ਜੁੜਿਆ ਜੀ। ਪਰੇਸ਼ਾਨੀ ਇਸ ਵਕਤ ਹੈ ਕਿ ਇੰਡਸਟਰੀ ਹਫਤੇ ਦੇ ਵਿੱਚ ਦੋ ਦਿਨ ਤੋਂ ਤਿੰਨ ਦਿਨ ਚੱਲ ਰਹੀ ਹੈ। ਲੇਬਰਾਂ ਉਸ ਕਰਕੇ ਭੱਜ ਰਹੀਆਂ ਕਿਉਂਕਿ ਦੋ ਦਿਨ ਦੀ ਉਹਨਾਂ ਨੂੰ ਜੇ ਤਨਖਾਹ ਜਾਂ ਤਿੰਨ ਦਿਨ ਦੀ ਤਨਖਾਹ ਉਹਨਾਂ ਨੂੰ ਮਿਲੇਗੀ, ਉਹਨਾਂ ਦਾ ਪਰਿਵਾਰ ਨਹੀਂ ਪਲਦਾ।
ਔਰ ਸੈਕੰਡਲੀ ਜਿਹੜਾ ਇਹਨਾਂ ਨੇ ਕਿਹਾ ਵੀ ਬਾਹਰ ਚੈੱਕ ਨਾ ਪੇਮੈਂਟ ਕਰੋ, ਚੈੱਕ ਲੇਬਰ ਨੂੰ ਲੋ, ਚੈੱਕ ਲੇਬਰ ਲੈ ਕੇ ਰਾਜੀ ਨਹੀਂ। ਕਹਿੰਦੇ ਜੀ ਚੈੱਕ ਜਮ੍ਹਾਂ ਕਰਾਵਾਂਗੇ ਤੇ ਪੈਸੇ ਸਾਨੂੰ ਕਿੱਥੋਂ ਮਿਲਣਗੇ? ਬੈਂਕ ਦੇ ਵਿੱਚ ਸਾਰੀ ਦਿਹਾੜੀ ਲਾਈਨ ਦੇ ਵਿੱਚ ਲੱਗੇ ਰਹਿਣਗੇ ਕਿ ਕੰਮ ਕਰਨਗੇ? ਔਰ ਸਾਰੀ ਦਿਹਾੜੀ ਲਾਈਨ 'ਚ ਲੱਗਣ ਦੇ ਬਾਅਦ ਵੀ ਦੋ ਹਜ਼ਾਰ ਕਈਆਂ ਦੇ ਪੱਲੇ ਪੈਂਦਾ। ਕਈ ਵਾਰੀ ਜਦੋਂ ਲਾਈਨ ਦੇ ਵਿੱਚ ਉਹਦੀ ਵਾਰੀ ਆਉਂਦੀ ਹੈ ਤੇ ਉਹ ਪੈਸੇ ਵੀ ਮੁੱਕ ਜਾਂਦੇ ਨੇ, ਤੇ ਉਹ ਕਿਵੇਂ ਕੰਮ ਕਰੇਗਾ? ਸਾਰੀ ਦੀ ਸਾਰੀ ਪਾਲਿਸੀ ਦੀ ਸਾਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਇਹਨਾਂ ਨੇ ਸੋਚ ਕੇ ਕੀ ਇਹ ਪਾਲਿਸੀ ਬਣਾਈ ਸੀ ਤੇ ਕਿਵੇਂ ਬਣਾਈ ਸੀ, ਤੇ ਰੋਜ਼ ਚੇਂਜ ਕਰੀ ਜਾਂਦੇ ਨੇ, ਕਿਸੇ ਨੂੰ ਕੁਝ ਪਤਾ ਨਹੀਂ ਜੀ ਲੱਗ ਰਿਹਾ। ਸਾਰੀ ਆਵਾਜ਼ਾਰ ਲੇਬਰ ਹੋ ਗਈ ਆ, ਔਰ ਜੇ ਇਹ ਹੀ ਰਿਹਾ ਤੇ ਇਹਨਾਂ ਕੋਲ ਪੈਸੇ ਨਹੀਂ ਰਹਿਣਗੇ, ਲੁੱਟ ਖਸੁੱਟ ਮਾਰ ਕਟਾਈ ਇਹੋ ਜਿਹੀ ਚਾਲੂ ਹੋ ਜਾਏਗੀ ਜਿਹੜੀ ਕਿਸੇ ਕੋ ਵੀ ਸਾਂਭੀ ਨਹੀਂ ਜਾਏਗੀ, ਕਿਉਂਕਿ ਜਦੋਂ ਜਿਸ ਬੰਦੇ ਕੋਲ ਰੋਟੀ ਖਾਣ ਲਈ ਪੈਸੇ ਨਹੀਂ ਹੋਣਗੇ, ਕੀ ਕਰੇਗਾ ਉਹ? ਉਹ ਲੋਕਾਂ ਨੂੰ ਲੁੱਟ ਕੇ ਪੈਸੇ ਆਪਣੇ ਘਰ ਦਾ ਪਰਿਵਾਰ ਪਾਲੇਗਾ ਨਾ।
ਜਿਸ ਤਰ੍ਹਾਂ ਪਹਿਲਾਂ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਤੁਸੀਂ ਇਹ ਕਿਹਾ ਸੀ ਕਿ ਤੁਹਾਡੇ ਕੋਲ ਹੁਣ ਕੋਈ ਚਾਰਾ ਨਹੀਂ ਹੈ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਇਸ ਤੋਂ ਅਗਲਾ ਤੁਹਾਡਾ ਕੀ ਐਕਸ਼ਨ ਹੋਏਗਾ?
ਇਸ ਤੋਂ ਅਗਲਾ ਐਕਸ਼ਨ ਜਨਾਬ ਸਾਡਾ ਦਿੱਲੀ ਪ੍ਰਧਾਨ ਮੰਤਰੀ ਜੀ ਨੂੰ ਤੇ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਜਾ ਕੇ ਮਿਲਣ ਦਾ ਹੋਏਗਾ, ਕਿਉਂਕਿ ਸਾਡੇ ਸਰੋਂ ਪਾਣੀ ਟੱਪ ਚੁੱਕਾ ਹੈ। ਅੱਜ ਪੋਜੀਸ਼ਨ ਇਹ ਹੋ ਗਈ ਕਿ ਅਸੀਂ ਮਤਲਬ ਭਿਖਾਰੀਆਂ ਵਕਨ ਤੁਰੇ ਫਿਰਦੇ ਹਾਂ। ਬੈਂਕ ਵਾਲੇ ਸਾਨੂੰ ਚਾਰ ਚਾਰ ਪੰਜ ਪੰਜ ਦਿਨ ਕੈਸ਼ ਨਹੀਂ ਦਿੰਦੇ। ਵਰਕਰ ਨੂੰ, ਲੇਬਰ ਨੂੰ ਜਿਹੜਾ ਅਸੀਂ ਚੈੱਕ ਦਿੰਦੇ ਆ, ਉਹਨਾਂ ਨੂੰ ਵੀ ਉਹ ਇੱਕ ਇੱਕ ਦੋ ਦੋ ਹਜ਼ਾਰ ਦਾ ਇੱਕ ਇੱਕ ਨੋਟ ਫੜਾ ਦਿੰਦੇ ਆ। ਵਰਕਰ ਤੇ ਸਟਾਫ ਵੀ ਬੜਾ ਪਰੇਸ਼ਾਨ ਹੈ, ਸਾਨੂੰ ਨਹੀਂ ਸਮਝ ਆ ਰਹੀ। ਅੱਜ ਇੰਡਸਟਰੀਲਿਸਟ ਨੂੰ ਪੰਜਾਹ ਹਜ਼ਾਰ ਹਫਤੇ ਦੀ ਜਿਹੜੀ ਸਾਡੀ ਇਹਨਾਂ ਦੀ ਕਮਿਟਮੈਂਟ ਹੈ, ਉਹਦੇ ਸਾਹਮਣੇ ਦਸ ਹਜ਼ਾਰ ਹਫਤਾ ਮਿਲਦਾ ਹੈ। ਜੇ ਅੱਜ ਇੰਡਸਟਰੀ ਹੈ, ਅਸੀਂ ਇੰਨੇ ਦੋ ਸੌ ਦੋ ਸੌ ਤਿੰਨ ਤਿੰਨ ਤੋਂ ਵਰਕਰ ਨੂੰ ਸੰਭਾਲਿਆ, ਨਾਲ ਸਾਨੂੰ ਵੀ ਪੰਜਾਹ ਹਜ਼ਾਰ ਦੀ ਕੈਟੇਗਰੀ 'ਚ ਰੱਖਿਆ, ਜਦ ਕਿ ਸਾਡੀ ਕੈਸ਼ ਕ੍ਰੈਡਿਟ ਲਿਮਿਟ ਵਾਲੇ ਖਾਤਿਆਂ ਨੂੰ ਘੱਟ ਤੋਂ ਘੱਟ ਲੱਖ ਲੱਖ ਦੋ ਦੋ ਲੱਖ ਰੁਪਏ ਹਫਤਾ ਮਿਲਣਾ ਚਾਹੀਦਾ ਹੈ। ਸਾਡੇ ਸਰੋਂ ਪਾਣੀ ਟੱਪ ਚੁੱਕਾ ਹੈ, ਸਾਨੂੰ ਨਹੀਂ ਪਤਾ ਇੰਡਸਟਰੀ ਕਿਸ ਤਰ੍ਹਾਂ ਚੱਲੇਗੀ। ਅਸੀਂ ਬਹੁਤ ਮਜਬੂਰ ਹਾਂ, ਬਹੁਤ ਪਰੇਸ਼ਾਨ ਹਾਂ। ਅਸੀਂ ਜਾ ਕੇ ਚਾਬੀਆਂ ਅਗਲੀ ਵਾਰ ਜਾ ਕੇ ਸਾਡੇ ਪ੍ਰਧਾਨ ਮੰਤਰੀ ਜੀ ਤੇ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਹੀ ਸੌਂਪਾਂਗੇ।
ਕ੍ਰਿਸ਼ਨ ਜੀ, ਇਹ ਦੱਸੋ ਕਿ ਕਿੰਨੇ ਕੁ ਯੂਨਿਟ ਨੇ ਔਰ ਕਿੰਨੇ ਉਦਯੋਗਪਤੀ ਉਸ ਉਦਯੋਗ ਦੇ ਨਾਲ ਜੁੜੇ ਨੇ, ਔਰ ਜੇਕਰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਹੁਣ ਵੀ ਜੇ ਸਰਕਾਰ ਨੇ ਤੁਹਾਡੀ ਨਾ ਸੁਣਵਾਈ ਕੀਤੀ ਦਿੱਲੀ ਜਾਓਗੇ, ਪਰ ਕਾਰੋਬਾਰ ਦਾ ਕਿੰਨਾ ਕੁ ਅਸਰ ਹੈ, ਕਿੰਨਾ ਕੁ ਨੁਕਸਾਨ ਜੇਕਰ ਅਸੀਂ ਗੱਲ ਕਰੀਏ ਵੀ ਕਿੰਨੇ ਕਰੋੜਾਂ 'ਚ ਜਾਂ ਅਰਬਾਂ 'ਚ ਕਿੰਨਾ ਨੁਕਸਾਨ ਇਸ ਵੇਲੇ ਉਦਯੋਗਪਤੀਆਂ ਦਾ ਹੋ ਰਿਹਾ?
ਦੇਖੋ, ਜਿਹੜੀ ਸਾਡੀ ਇੰਡਸਟਰੀ ਆ, ਮੋਰ ਦੈਨ ਪੰਜਾਹ ਯੂਨਿਟ ਨੇ, ਜਿਹਦੇ 'ਚ ਤਿੰਨ ਸੌ ਤੋਂ ਚਾਰ ਸੌ ਆਦਮੀ ਕੰਮ ਕਰ ਰਿਹਾ ਹੈ, ਜਿਹਦੇ 'ਚ ਆਲਰੇਡੀ ਅਸੀਂ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਆਦਮੀ ਜਿਹੜੇ ਦੇ ਵਿੱਚ ਵਿੱਚ ਉਹਨਾਂ ਨੂੰ ਆਪਣੀ ਲੇਬਰ ਨੂੰ ਕੱਢ ਚੁੱਕੇ ਆ। ਔਰ ਇਹ ਲੇਬਰ ਜਿਹੜੀ ਆ, ਇਹ ਜਿਹੜੀ ਇੰਡਸਟਰੀ ਆ, ਇਹ ਬੈਕਬੋਨ ਇੰਡਸਟਰੀ ਆ। ਟੈਕਸਟਾਈਲ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਆ, ਉਹ ਵਾਰਪ ਨੀਟਿੰਗ ਇੰਡਸਟਰੀ ਆ ਇੱਥੇ ਚਾਰ ਸਾਢੇ ਚਾਰ ਸੌ, ਵੀਵਿੰਗ ਦੀ ਇੰਡਸਟਰੀ ਆ ਤਿੰਨ ਸਾਢੇ ਤਿੰਨ ਸੌ, ਤਕਰੀਬਨ ਸੱਤ ਸੌ ਤੋਂ ਅੱਠ ਸੌ ਛੋਟੀ ਇੰਡਸਟਰੀ ਆ ਜਿਨ੍ਹਾਂ ਦਾ ਕੱਪੜਾ ਨੂੰ ਇਹ ਪ੍ਰੋਸੈਸ ਕਰਦੀ ਆ। ਅਗਰ ਸਾਰੀ ਇਹ ਯੂਨਿਟ ਲਗਾ ਲਈ, ਉਹਦੇ ਅੱਗੇ ਐਮਬ੍ਰੋਇਡਰੀ ਯੂਨਿਟਸ ਨੇ, ਇਹ ਇਸ ਕੱਪੜੇ ਤੋਂ ਕੰਮ ਹੋ ਕੇ ਐਮਬ੍ਰੋਇਡਰੀ ਹੁੰਦੀ ਆ। ਜੋ ਵੀ ਟੈਕਸਟਾਈਲ ਦਾ ਕੰਮ ਆ, ਉਹ ਇਸ ਇੰਡਸਟਰੀ ਦੇ ਨਾਲ ਜੁੜਿਆ। ਮੇਰੇ ਹਿਸਾਬ ਦੇ ਨਾਲ ਘੱਟ ਤੋਂ ਘੱਟ ਵੀ ਤਿੰਨ ਲੱਖ ਮਜ਼ਦੂਰ ਜਿਹੜਾ ਇਹਦੇ ਨਾਲ ਵਿਹਲਾ ਹੋ ਚੁੱਕਾ ਹੈ। ਔਰ ਤੁਸੀਂ ਵੇਖੋ ਵੀ ਤਿੰਨ ਲੱਖ ਆਦਮੀ ਦੇ ਨਾਲ ਜੇ ਪੰਜ ਪੰਜ ਮੈਂਬਰ ਵੀ ਇੱਕ ਬੰਦੇ ਨਾਲ ਜੁੜੇ ਆ, ਤੇ ਪੰਦਰਾਂ ਸੋਲਾਂ ਲੱਖ ਬੰਦੇ ਦਾ ਜਿਹੜਾ ਵਾ, ਭਾਵੇਂ ਉਹ ਪੰਜਾਬ ਤੋਂ ਬਿਲੋਂਗ ਕਰਦਾ, ਭਾਵੇਂ ਉਹ ਬਿਹਾਰ ਤੋਂ ਬਿਲੋਂਗ ਕਰਦਾ, ਭਾਵੇਂ ਉਹ ਯੂਪੀ ਤੋਂ ਬਿਲੋਂਗ ਕਰਦਾ, ਕਿਤੇ ਵੀ ਆ, ਉਹ ਜਿਹੜੇ ਬੰਦੇ ਬੰਦਿਆਂ ਦੀ ਰੋਜੀ ਰੋਟੀ ਦੇ ਨਾਲ ਪਰਿਵਾਰ ਪਾਲਦੇ ਨੇ, ਉਹਨਾਂ ਦਾ ਕੀ ਹਾਲ ਹੋਊਗਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਮੇਰੇ ਤੋਂ।
ਬਹੁਤ ਬਹੁਤ ਸ਼ੁਕਰੀਆ। ਇਹ ਹਨ ਉਹ ਉਦਯੋਗਪਤੀ ਜਿਨ੍ਹਾਂ ਦਾ ਕਹਿਣਾ ਹੈ ਕਿ ਕਈ ਲੋਕ ਇਹਨਾਂ ਦੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਔਰ ਕਈ ਪਰਿਵਾਰ ਸਿੱਧੇ ਤੌਰ ਤੇ ਇਹਨਾਂ ਦੇ ਨਾਲ ਜੁੜੇ ਨੇ। ਜੇਕਰ ਸਰਕਾਰ ਵੱਲੋਂ ਹਾਲੇ ਵੀ ਕੋਈ ਅਜਿਹੀ ਨੀਤੀ ਨਾ ਬਣਾਈ ਗਈ ਜਿਸ ਦੇ ਨਾਲ ਇਹਨਾਂ ਨੂੰ ਨਗਦੀ ਮਿਲੇ ਤਾਂ ਜੋ ਇਹ ਆਪਣੇ ਆਪਣੇ ਜੋ ਮਜ਼ਦੂਰ ਇਹਨਾਂ ਦੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਪੈਸੇ ਦੇ ਸਕਣ। ਇਹਨਾਂ ਦਾ ਕਹਿਣਾ ਕਿ ਸਰਕਾਰ ਬਣਾਉਣ ਦੇ ਵਿੱਚ ਵੀ ਉਦਯੋਗਪਤੀ ਔਰ ਉਹਨਾਂ ਦੇ ਕੋਲ ਕੰਮ ਕਰਨ ਵਾਲੀ ਲੇਬਰ ਇੱਕ ਅਹਿਮ ਰੋਲ ਨਿਭਾਉਂਦੀ ਹੈ, ਪਰ ਜੇਕਰ ਸਰਕਾਰ ਨੇ ਹੁਣ ਵੀ ਇਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਸਰਕਾਰ ਨੂੰ ਆਉਂਦੇ ਦਿਨਾਂ ਦੇ ਵਿੱਚ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Amritsar.